ਪ੍ਰੋਜੈਕਟ ਠੀਕ ਆ ਬਹੁਤ ਢੀਕੜੀ ਪਾਈ ਆਪਣੀ ਆਪਣੀ ਲੱਗੀ ਇਹ ਪੋਸਟਿੰਗ ਪਹਿਲਾਂ ਨਿਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮਕਰਮਾ ਨੰਬਰ 198 ਡੇਟਡ 25 9 24 ਨੂੰ ਥਾਣਾ ਸਿਟੀ ਦਰਜ ਕੀਤਾ ਸੀ ਜਿਹਦੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ ਵਿਸ਼ਾਲ ਇਹ ਸ਼ਾਕਾ ਇਹ ਹੈਗਾ ਨੂਰਦੀ ਢੱਡੇ ਦਾ ਇਹ ਪੁੱਛ ਗੇਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਵੈਰਿੰਗ ਤੇ ਵਰਤਿਆ ਗਿਆ ਪਿਸਤਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਬਰਿੰਦਰ ਆ ਉਹ ਜਿਹੇ ਅਰੈਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਨਖਾਤੇ ਵਿਅਕਤੀ ਸ਼ੱਕੀ ਹੱਥ ਜਿ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉੱਤੇ ਸਰਚ ਕਰਨ ਲਈ ਗਈ ਤੇ ਉੱਥੇ ਵਰਨ ਸੱਬਰਵਾਲ ਤੇ ਇੱਕ ਬਾਤ ਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੇ ਦੇਖ ਕੇ ਭਜੇ ਜਿੱਥੇ ਵਰਨ ਸੱਬਰ ਵੱਲੋਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂ ਤਫਤੀਸ਼ ਅਮਲ ਚਲਾਈ ਜਾਂਦੀ ਹੈ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਕਦਮਾ ਦਰਜ ਹੈ ਆ ਵਿਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾ ਹੀ ਪਰਚਾ ਉਹ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪਰਤਾਲ ਕਰਨ ਦੇ ਆ ਸਰ ਇਹਨਾਂ ਦੇ ਆਪਸ ਕੀ ਸਮਝਾ ਲਿਆ ਲੋਕਾਂ ਨੇ ਵਿਸ਼ਾਲ ਸਾਹਿਬਾ ਤੇ ਇਹਨਾਂ ਨੇ ਇਹ ਇਹਨਾਂ ਨੇ ਇੱਕ ਇਥੇ ਗਰੁੱਪੇ ਜਿਹਦਾ ਬੰਗੈਨ ਟਾਇਪ ਜੇ ਬਣਾਏ ਛੋਟੇ ਛੋਟੇ ਜੇ ਇਹ ਜਿਹੜਾ ਵਿਸ਼ਾਲ ਆ ਇਹ ਤਾਂ ਇਥੋਂ ਦਾ ਤਰਨਤਾਰਨ ਦਾ ਹੀ ਨੂਰ ਦੀ ਏਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰਾਂ ਨੂੰ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਧ ਦੀ ਵਿਹਾਰ ਹੈ ਉੱਥੇ ਜਲੰਧਰ ਉੱਥੋਂ ਦਾ ਰਹਿਣ ਵਾਲਾ ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ ਇਹ ਪੂਰਾ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ ਇਹ ਉਹਨੂੰ ਮਿਲਣ ਆਇਆ ਸੀ ਦੇ ਇੱਥੋਂ ਹੀ ਬਾਕੀ ਲੜਕੇ ਨਾਲ ਲੜ ਕੇ ਸਰ ਇਹਨਾਂ ਨੇ ਕੱਲ ਕੋਈ ਇੱਥੇ ਗੋਹਗਰਮ ਕੀਤੀ ਫਰੂਟ ਦੇ ਰੈਡੀ ਵਾਲੇ ਕੋ ਕਿਸੇ ਕੋ ਗਨ ਪੁਆਇੰਟ ਦੇ ਜਾਂ ਕੋਈ ਨਹੀਂ ਗੋਹ ਵਾਲੀ ਕੋਈ ਗੱਲਬਾਤ ਨਹੀਂ ਗਈ ਤੇ ਸਾਨੂੰ ਉੱਥੇ ਘੁੰਮਣ ਦੇ ਸੀ ਸ਼ਾਇਦ ਕੋਈ ਵਾਰਦਾਰ ਕਰਦੇ ਉਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸਰ ਟੋਟਲ ਕਿੰਨੇ ਇਤਿਆਸ ਹੋਏ ਟੋਟਲ 3 ਪਿਸਟਲ ਹੈ 1 ਦੋਸ਼ੀ ਕੋ ਫੜੇ ਗਿਆ ਤੇ 1 ਪਿਸਟਲ 1 2 4 ਹੈ ਟੋਟਲ ਫੜੇ 4 ਫੜੇ